ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਲੈ ਕੇ ਆਏ ਹਾਂ ਖਾਦੀ ਲੀਲਨ ਦਾ ਸਟੱਫ। ਏਕੇ ਬ੍ਰਾਂਡ ਦੀ ਹੋਏਗੀ ਇਹ ਸਾਰੀ, ਵਿੱਚ ਕੁਛ ਕੁ ਪ੍ਰਿੰਟ ਰਸ਼ੀਆ ਰਸ਼ੀਆ ਦੀ ਵੀ ਹੋਏਗੀ। ਜਿਹੜਾ ਕਿ ਪਹਿਲਾ ਪ੍ਰਿੰਟ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਆਲ ਓਵਰ ਸੂਟ ਹੈ ਜੀ ਇਹ। ਵਿੱਚ ਇਹਦੇ ਵਿੱਚ ਆਪਾਂ ਤੁਹਾਨੂੰ ਅੱਜ ਆਲ ਓਵਰ ਦਿਖਾਵਾਂਗੇ, ਕੁਛ ਕੁ ਮੈਚਿੰਗ ਦਿਖਾਵਾਂਗੇ। ਇਹ ਜਿਹੜਾ ਪ੍ਰਿੰਟ ਤੁਸੀਂ ਦੇਖ ਰਹੇ ਹੋ, ਇਹ ਏਕੇ ਬ੍ਰਾਂਡ ਦਾ, ਔਰ ਜਿਹੜਾ ਮੈਂ ਇਹ ਹੁਣ ਖੋਲ ਰਹੀ ਹਾਂ, ਇਹ ਹੈਗਾ ਰਸ਼ੀਆ ਦਾ। ਬਹੁਤ ਹੀ ਸੋਹਣਾ ਸਟੱਫ ਹੈ, ਲਾਈਟ weight ਬਿਲਕੁਲ। ਅਗਰ ਸ਼ਰਟ ਦੇ ਉੱਪਰ ਲਾਈਨਿੰਗ ਲਗਾ ਲੈਂਦੇ ਹੋ ਤਾਂ ਸੂਟ ਦੀ ਗ੍ਰੇਸ ਬਣ ਜਾਂਦੀ ਹੈ, ਅਦਰਵਾਈਜ਼ ਇਹਦੇ ਤੇ ਜ਼ਿਆਦਾ ਜ਼ਰੂਰਤ ਹੈ ਨਹੀਂ ਲਾਈਨਿੰਗ ਦੀ, ਬਿਨਾਂ ਲਾਈਨਿੰਗ ਤੋਂ ਵੀ ਇਹ ਬਣ ਸਕਦਾ ਹੈ। ਨੈਕਸਟ ਆਪਣੇ ਕੋਲ ਇਹ ਪਲੇਨ ਸੌਰੀ ਲਾਈਟ ਕਲਰ ਦੇ ਵਿੱਚ ਹੈ। ਪ੍ਰਿੰਟ ਇਹ ਵੀ ਬਹੁਤ ਪਿਆਰਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁਛ ਕੁ ਮੈਚਿੰਗ। ਜਿਹੜਾ ਜਿਵੇਂ ਇਹ ਵਾਲਾ ਪ੍ਰਿੰਟ ਸੀਗਾ, ਇਹਨੂੰ ਤੁਸੀਂ ਅਗਰ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਕਰ ਸਕਦੇ ਇੱਦਾਂ। ਖਾਦੀ ਦਾ ਹੀ ਪਲੇਨ ਇਹਦੇ ਨਾਲ ਸਟੱਫ ਮਿਲ ਜੂਗਾ ਤੁਹਾਨੂੰ, ਬਹੁਤ ਹੀ ਸੋਹਣਾ ਬਣੇਗਾ ਇਹ ਸਟੱਫ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੈਚਿੰਗ ਸੂਟ। ਇਹ ਜਿਹੜੀ ਕੰਪਨੀ ਵੱਲੋਂ ਮੈਚਿੰਗ ਹੋਈ ਹੁੰਦੀ ਹੈ, ਖਾਦੀ ਦੀ ਉਹ ਸ਼ਰਟ ਹੁੰਦੀ ਹੈ ਔਰ ਖਾਦੀ ਦੀ ਇਹਦੇ ਨਾਲ ਬਾਟਮ ਹੁੰਦੀ ਹੈ। ਜਿਹੜਾ ਸ਼ਰਟ ਤੇ ਪ੍ਰਿੰਟ ਹੋਏਗਾ ਉਹੀ ਹਲਕਾ ਹਲਕਾ ਜਿਹੜਾ ਬਾਟਮ ਦੇ ਉੱਪਰ ਹੋਇਆ ਹੋਏਗਾ। ਇੱਕ ਇਹਦੇ ਵਿੱਚ ਹੈਗਾ ਬਹੁਤ ਹੀ ਪਿਆਰਾ ਜਿਹਾ ਕਲਰ, ਇਹ ਪੈਰਟ ਕਲਰ, ਲਾਈਟ ਪੈਰਟ ਬਿਲਕੁਲ। ਇਹਦੇ ਨਾਲ ਇਹ ਬਾਟਮ ਹੈ। ਨੈਕਸਟ ਹੈਗਾ ਆਪਣੇ ਕੋਲ ਇਹ ਗਾਜਰੀ ਸ਼ੇਡ। ਇਹ ਜਿਹੜੇ ਮੈਚਿੰਗ ਸੂਟ ਨੇ, ਇਹ ਮੈਚਿੰਗ ਸੂਟ ਪੈਣਗੇ ਤੁਹਾਨੂੰ ਅੱਠ ਸੌ ਦੇ। ਫਲੋਰਲ ਪ੍ਰਿੰਟ ਹੈ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹਦੀ ਬਾਟਮ ਹੈ ਜਿਹੜੀ ਡਾਰਕ ਕਲਰ ਦੀ ਰੱਖੀ ਗਈ ਹੈ। ਜਿਹੜੇ ਫਲਾਵਰ ਜਿੱਦਾਂ ਦੇ ਇਹਦੇ ਸ਼ਰਟ ਦੇ ਵਿੱਚ ਨੇ, ਉਦਾਂ ਦੇ ਹੀ ਸੈਲਫ ਦੇ ਵਿੱਚ ਇਹਦੀ ਬਾਟਮ ਦੇ ਉੱਪਰ ਬਣੇ ਹੋਏ ਨੇ। ਇਹ ਸਾਰੇ ਆਪਣੇ ਕੋਲੇ ਸੀਗੇ ਖਾਦੀ ਲੀਲਨ ਦੇ ਵਿੱਚ। ਬਹੁਤ ਹੀ ਸੋਹਣਾ ਸਟੱਫ ਹੈ ਇਹ, ਗਰਮੀਆਂ ਦੇ ਵਿੱਚ ਪਾਉਣ ਵਾਸਤੇ। ਐਂਡ ਇਹ ਜਿਹੜਾ ਆਪਾਂ ਜਿਵੇਂ ਧੋਂਦੇ ਧੋਂਦੇ ਜਿਹੜਾ ਸਟੱਫ ਹੈ, ਇਹਦੀ ਗ੍ਰੇਸ ਖਤਮ ਨਹੀਂ ਹੁੰਦੀ, ਬਹੁਤ ਹੀ ਗ੍ਰੇਸਫੁਲ ਸਟੱਫ ਹੈ ਇਹ। ਇੱਕ ਆਪਾਂ ਤੁਹਾਨੂੰ ਦਿਖਾਉਣੀ ਹੈ ਇਹ ਗੰਗਾ ਬ੍ਰਾਂਡ। ਇਹ ਵੀ ਬਹੁਤ ਹੀ ਸੋਹਣਾ ਸਟੱਫ ਹੈ। ਇਹਦੇ ਆਪਾਂ ਜਿੱਦਾਂ ਅੱਜ ਕੱਲ੍ਹ ਕੋਟ ਸੈੱਟ ਬਣਦੇ ਨੇ, ਉਹ ਵੀ ਤੁਸੀਂ ਬਣਾ ਸਕਦੇ ਹੋ ਇਹ ਵਾਲੇ ਪ੍ਰਿੰਟ ਦੇ। ਗਰਮੀ ਦੇ ਹਿਸਾਬ ਨਾਲ ਬਹੁਤ ਹੀ ਸੋਹਣਾ ਸਟੱਫ ਹੈ ਇਹ।
ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਇਹ ਵਾਲਾ ਮਿਲ ਜੂਗਾ। ਅਗਰ ਤੁਸੀਂ ਉੱਦਾਂ ਲਾਈਟ ਵੇਟ ਜਿੱਦਾਂ ਕੱਟ ਵਰਕ ਕਰਾ ਕੇ ਜਾਂ ਕੁਛ ਇਹਦੇ ਨਾਲ ਮੈਚਿੰਗ ਕਰਕੇ ਬਾਟਮ ਤੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਉੱਦਾਂ ਵੀ ਕਰਾ ਸਕਦੇ ਹੋ। ਅੱਠ ਸੌ ਦਾ ਪਏਗਾ ਇਹ ਸਟੱਫ ਤੁਹਾਨੂੰ ਪੰਜ ਮੀਟਰ। ਇੱਕ ਪ੍ਰਿੰਟ ਆਪਣੇ ਕੋਲ ਇਹ ਵਾਲਾ, ਪਲੇਨ ਨਾਲੋਂ ਕੁਛ ਹਟ ਕੇ ਹੋ ਜਾਂਦਾ, ਇਹਦੇ ਤੇ ਵਰਕ ਹੋਇਆ ਵੀ ਅਲੱਗ ਜਿਹਾ ਲੱਗੂਗਾ, ਵਧੀਆ ਲੱਗੂਗਾ। ਮਤਲਬ ਕਿ ਕਈ ਵਾਰ ਆਪਣੇ ਕੋਲੇ Printed ਦੁਪੱਟੇ ਪਏ ਹੁੰਦੇ ਨੇ ਤਾਂ ਉਹਨਾਂ ਨਾਲ ਵੀ ਆਪਾਂ ਮੈਚ ਕਰਕੇ ਇਹਦੇ ਤੇ ਵਰਕ ਕਰਾ ਸਕਦੇ ਹਾਂ। ਇੱਕ ਆਪਣੇ ਕੋਲੇ ਰਸਟ ਕਲਰ ਦਾ ਪਿਆ। ਇਹ ਹੈ ਜਿਹੜਾ, ਇਹ ਵੀ ਸਟੱਫ ਸੋਹਣਾ ਆ, ਪ੍ਰਿੰਟ ਮਤਲਬ ਕਿ ਸਟੱਫ ਇਹਨਾਂ ਸਾਰਿਆਂ ਦਾ ਜਿਹੜਾ ਇਹ ਗੰਗਾ ਬ੍ਰਾਂਡ ਦਾ ਹੀ ਰਹੂਗਾ। ਸਟੱਫ ਇਹ ਬਹੁਤ ਹੀ ਸੋਹਣਾ ਹੈ। ਜਿਨ੍ਹਾਂ ਨੇ ਵੀ ਇਹ ਸੂਟ ਆਰਡਰ ਕਰਨੇ ਨੇ ਸਾਨੂੰ ਕੰਟੈਕਟ ਕਰ ਸਕਦੇ ਹੋ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ। ਅੱਠ ਸੌ ਇਹਨਾਂ ਦੀ ਪ੍ਰਾਈਸ ਰਹੇਗੀ। ਔਰ ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you.